ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਆਜੋ ਸੰਗਤ ਜੀ, ਤੁਹਾਨੂੰ ਦਿਖਾਈਏ ਗੁਰਦੁਆਰਾ ਅੜੀਸਰ ਸਾਹਿਬ। ਗੁਰਦੁਆਰਾ ਅੜੀਸਰ ਸਾਹਿਬ, ਜਿੱਥੇ ਲੋਕਾਂ ਦੇ ਅੜੇ ਹੋਏ ਕੰਮ, ਜਿੱਡਾ ਮਰਜ਼ੀ ਕੰਮ ਅੜਿਆ ਹੋਵੇ, ਸਾਰੇ ਕੰਮ ਨਿਕਲ ਜਾਂਦੇ ਨੇਗੇ। ਬਹੁਤ ਵਧੀਆ, ਬਹੁਤ ਵਧੀਆ ਸੇਵਾ ਕੀਤੀ ਹੈ ਸੰਗਤ ਜੀ ਨੇ ਇੱਥੇ। ਜਿੰਨੀਆਂ ਸੰਗਤਾਂ ਨੇ, ਦੇਖੋ ਤੁਸੀਂ ਕਿੱਡਾ ਵਧੀਆ ਲੰਗਰ ਹਾਲ ਬਣ ਗਿਆ। ਜਿੰਨੇ ਮਰਜ਼ੀ ਆਪਾਂ ਲੋਕਾਂ ਨੂੰ ਲੰਗਰ ਹਾਲ ਦੀ ਬਿਠਾ ਲਈਏ, ਕੋਈ ਪ੍ਰੋਬਲਮ ਨਹੀਂ। ਖੁੱਲ੍ਹਾ ਡੁੱਲਾ ਘਰ ਆ ਗੁਰੂ ਘਰ। ਬਹੁਤ ਲੋਕ ਆਉਂਦੇ ਨੇ, ਹਜ਼ਾਰਾਂ ਦੇ ਹਿਸਾਬ ਨਾਲ ਹਰ ਰੋਜ਼ ਲੋਕ ਆਉ ਲੋਕ ਆਉਂਦੇ ਨੇਗੇ। ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਾਤਾ। ਲੋਕ ਆਪਦੀ ਸ਼ਰ ਸ਼ਰਧਾ ਨਾਲ ਆਉਂਦੇ ਨੇ। ਲੋਕਾਂ ਨੂੰ ਨੇ ਜੋ ਮੰਗਿਆ ਗੁਰੂ ਸਾਹਿਬ ਤੋਂ, ਸਭ ਕੁਝ ਮਿਲਿਆ। ਇੱਥੇ ਇੱਥੇ ਗੁਰੂ ਗੁਰੂ ਸਾਹਿਬ ਦਾ ਘੋੜਾ ਜਾਣੀ ਕਿ ਅੜੀ ਪੈ ਗਿਆ ਸੀਗਾ, ਜਿਹੜਾ ਮੰਨ ਕੇ ਚੱਲੋ ਇੱਥੇ ਭੰਗ ਦੇ ਖੇਤ ਸੀਗੇ, ਉਹਨਾਂ ਦੇ ਵਿੱਚ ਦੀ ਨਿਕਲਿਆ ਨਹੀਂ ਸੀ, ਅੱਗੇ ਘੋੜਾ ਗਿਆ ਨਹੀਂ ਸੀ। ਫਿਰ ਗੁਰੂ ਸਾਹਿਬ ਨੇ ਵਚਨ ਦਿੱਤੇ ਸੀਗੇ ਵੀ ਇੱਥੇ ਲੋਕਾਂ ਦੇ ਅੜੇ ਹੋਏ ਕੰਮ ਹੋਣਗੇ, ਜਿੱਡਾ ਮਰਜ਼ੀ ਕੋਈ ਕੰਮ ਅੜਿਆ ਹੋਇਆ ਹੋਵੇ, ਉਹ ਇੱਥੇ ਕੰਮ ਜੇ ਕੋਈ ਸੁੱਖਣਾ ਸੁੱਖੂਗਾ ਸੱਚੇ ਮਨ ਨਾਲ, ਉਹ ਸਾਰੀ ਸੁੱਖਣਾ ਪੂਰੀ ਹੋਊਗੀ ਇੱਥੇ। ਤਾਂ ਇਸ ਗੁਰੂ ਘਰ ਦਾ ਨਾਂ ਗੁਰਦੁਆਰਾ ਅੜੀਸਰ ਸਾਹਿਬ ਪਿਆ। ਇਸ ਤੋਂ ਬਾਅਦ ਗੁਰੂ ਇੱਥੋਂ ਬਾਅਦ ਗੁਰੂ ਗੁਰਦੁਆਰਾ ਸਾਹਿਬ ਸੋਹੀਆਣਾ ਸਾਹਿਬ ਵੀ ਗਏ ਸੀ ਗੁਰੂ ਸਾਹਿਬ। ਉਹ ਥੋੜ੍ਹਾ ਜਿਹਾ ਬਠਿੰਡਾ ਰੋਡ 'ਤੇ ਬਣਿਆ ਹੋਇਆ, ਉੱਥੇ ਵੀ ਤੁਸੀਂ ਜਾ ਸਕਦੇ ਹੋਗੇ। ਉਹ ਗੁਰਦੁਆਰਾ ਸੋਹੀਆਣਾ ਸਾਹਿਬ ਆ ਅਤੇ ਪੱਕਾ ਗੁਰੂ ਸਾਹਿਬ ਹੰਡਾਇਆ ਦੇ ਵਿੱਚ ਹੈਗਾ। ਬਾਕੀ ਤੁਸੀਂ ਦੇਖਿਓ, ਆਇਓ ਜ਼ਰੂਰ ਹੰਡਾਇਆ 'ਚ।